ਰਣਧੀਰ ਸਿੰਘ।
ਕਿੱਥੋਂ ਰਹਿਣ ਵਾਲੇ ਹੋ?
ਬੋਪਰ
ਕੀ ਸਮੱਸਿਆ ਕੀ ਸਮੱਸਿਆ ਆ ਰਹੀ ਤੁਹਾਨੂੰ?
ਬੋਪਰ ਹੈ, ਬੋਪਰ ਹੈ। ਸਮੱਸਿਆ ਹੋਈ ਵੀ ਮਗਰੋਂ ਆਣ ਕੇ ਮੋਟਰਸਾਈਕਲ, ਮੇਰੇ ਕੋਲ ਹੈਂਡੀਕੈਪ ਆ, ਮੈਂ ਅੱਗੇ ਸੌ ਪਰਸੈਂਟ ਮੋਟਰਸਾਈਕਲ ਤੇ ਮੇਰੇ ਮੇਰੇ ਆਉਣ ਡਿਆ ਦਵਾਈ ਲੈ ਕੇ, ਸਭ ਉੱਥੇ ਬਦਲ ਗਿਆ, ਘੜੀ ਵੀ ਉੱਥੇ ਡਿੱਗ ਪਈ, ਉਹਦੇ ਪੈਸੇ ਵਿੱਚ ਡਿੱਗ ਪਏ। ਉਹ ਇਹ ਮੈਨੂੰ ਗੱਡੀ ਤੋਂ ਲੱਦ ਕੇ ਲੈ ਆਂਦਾ।
ਕਿੰਨੇ ਕੁ ਵਜੇ ਦੀ ਗੱਲ ਆ?
ਸਾਢੇ ਛੇ ਵਜੇ ਦੀ ਗੱਲ।
ਕਿੱਦਣ ਦੀ ਘਟਨਾ ਹੈ?
ਹੈਂ?
ਕਿੱਦਣ ਦੀ ਗੱਲ ਆ?
ਕੱਲ੍ਹ ਦੀ।
ਕਿੱਥੇ ਜਾ ਰਹੇ ਤੁਸੀਂ?
ਹੈਂ?
ਕਿੱਥੋਂ ਜਾ ਰਹੇ, ਕਿੱਥੇ ਜਾ ਰਹੇ?
ਮੈਂ ਭਿਖਾਰੀ ਹਾਂ, ਦਵਾਈ ਲੈ ਕੇ ਆਉਣ ਡਿਆ ਆਪਣੇ ਪਿੰਡ ਨੂੰ।
ਤੇ ਐਕਸੀਡੈਂਟ ਕਿੱਥੇ ਕੁ ਜੀ ਹੋਇਆ?
ਇਹ ਬ- ਜਿਹੜਾ ਬਰਗਰ ਸੜਕ ਜਾਂਦੇ ਉਹ ਥੋੜ੍ਹਾ ਜਿਹਾ ਉਰੇ ਤੱਕ।
ਕਿਸ ਚੀਜ਼ ਨਾਲ ਹੋਇਆ ਜੀ?
ਮੋਟਰਸਾਈਕਲ ਮਾਰਿਆ ਉਹਦੇ ਮਗਰੋਂ।
ਪਤਾ ਲੱਗਿਆ ਕੌਣ ਨੇ ਮੋਟਰਸਾਈਕਲ ਸਵਾਰ?
ਆਹ ਮੁੰਡੇ ਉੱਥੇ ਜਿਹੜੇ ਆਏ ਨਾ, ਉਹਨਾਂ ਫੋਟੋ ਫੋਟੋ ਲਾ ਲਈ, ਭੱਜਣ ਲੱਗਾ, ਉਹਦੀ ਫੋਟੋ ਫੋਟੋ ਲਾ ਲਈ ਉਹਨਾਂ।
ਲੱਗਾ ਮੋਟਰਸਾਈਕਲ ਦਾ ਪਤਾ ਹਾਲੇ?
ਨਹੀਂ ਅਜੇ ਮੈਂ ਤੇ ਇੱਥੇ ਤੁਹਾਨੂੰ ਪਤਾ ਰਾਤ ਦਾ ਮੁੰਡਾ ਲਗਾ, ਮੈਂ ਕਿੱਥੋਂ ਪਤਾ।
ਕੋਈ ਕੰਪਲੇਂਟ ਲਿਖਾਈ ਪੁਲਿਸ ਨੂੰ?
ਪਤਾ ਨਹੀਂ ਲਿਖਾਈ ਹੋਈ ਹੋਏ ਆਹ ਦਿੱਤੀ ਆ, ਲਿਖਾਈ ਹੈ, ਮੈਂ ਸਰਪੰਚ ਨੇ ਕਿਹਾ, ਮੈਂ ਲਿਖਾ ਦਿੱਤੀ ਆ।
ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ।
ਕੀ ਮੰਗ ਕਰਦੇ ਪੁਲਿਸ ਕੋ?
ਦੇਖੋ, ਮੈਂ ਹੁਣ ਤੁਹਾਡੇ ਸਾਹਮਣੇ, ਮੈਂ ਤਾਂ ਮਰਨ ਡਾਕਟਰ ਲਾਗੇ ਆਏ ਸੀਗੇ, ਇਹ ਲੱਤਾਂ ਠੀਕ ਨਹੀਂ ਹੋਈਆਂ, ਐਕਸਰੇ ਉਕਸਰੇ ਕਰ ਲਿਆ ਉਹਨਾਂ, ਇਲਾਜ ਲੂਜ ਕਰਾਉਣਾ, ਫਿਰ ਕੋਈ ਗੱਲ ਨਹੀਂ।
ਦੋਸ਼ੀਆਂ ਖਿਲਾਫ ਕੀ ਮੰਗ ਕਰਦੇ ਹੋ?
ਹਾਂਜੀ, ਹਾਂ, ਸਾਫ ਤੁਸੀਂ ਤੇ।
ਕੀ ਨਾਂ ਜੀ?
ਮੇਰਾ ਨਾਮ ਪ੍ਰਭਜੋਤ ਸਿੰਘ ਹੈ, ਵਿਲੇਜ ਬੋਪਰ ਹੈ ਜੇ ਅਤੇ ਮੇਰੇ ਡੈਡੀ ਜੀ ਦਾ ਕੱਲ੍ਹ ਐਕਸੀਡੈਂਟ ਹੋਇਆ ਜੇ।
ਕਿੱਥੋਂ ਰਹਿਣ?
ਕੱਲ੍ਹ ਇਹ ਦਵਾਈ ਲੈ ਕੇ ਭਿਖਾੜੀ ਵੱਲ ਆਉਂਦੇ ਸੀ ਅਤੇ ਰਾਹ 'ਚ ਆਉਂਦਿਆਂ ਭੋਪੜ ਲੱਗਣ ਲੱਗ ਗਏ, ਉੱਥੇ ਮਗਰੋਂ ਕੋਈ ਮੋਟਰਸਾਈਕਲ ਮਾਰ ਗਿਆ। ਲਾਗੇ ਜਿਹੜੇ ਉੱਥੇ ਆਂਦੇ ਮੌਕੇ 'ਤੇ ਮੁੰਡੇ, ਉਹਨਾਂ ਫੋਟੋ ਖਿੱਚੀ ਆ ਅਤੇ ਆਂਦੇ ਹੁਣ ਇਨਸਾਫ ਚਾਹੀਦਾ ਸਾਨੂੰ ਅਤੇ ਦੋ ਸਜ਼ਾ ਦਿੱਤੀ ਜਾਏ।
ਕਿੱਥੇ ਜਾ ਰਹੇ ਤੁਹਾਡੇ ਫਾਦਰ ਸਾਹਿਬ?
ਦਵਾਈ ਲੈ ਕੇ ਆਉਂਦੇ ਸੀ, ਉਹ ਹੈਂਡੀਕੈਪ ਆ।
ਦਵਾਈ ਲੈ ਕੇ ਵਾਪਸ ਆ ਰਹੇ ਤੇ ਐਕਸੀਡੈਂਟ ਕਿੱਥੇ ਕੁ ਜੀ ਹੋਇਆ?
ਹਾਂਜੀ ਹਾਂਜੀ। ਐਕਸੀਡੈਂਟ ਭੋਪੜ ਲੱਗਣ ਲਾਗੇ ਰਾਹ ਪੈਂਦਾ ਜੇ।
ਕਿਸ ਚੀਜ਼ ਨਾਲ ਹੋਇਆ ਜੀ?
ਮੋਟਰਸਾਈਕਲ ਨਾਲ ਹੋਇਆ ਜੇ। ਹਾਂਜੀ।
ਮੋਟਰਸਾਈਕਲ ਸਵਾਰਾਂ ਦਾ ਲੱਗਾ ਪਤਾ ਕੌਣ ਸੀ?
ਨਹੀਂ, ਅਜੇ ਤੱਕ ਨਹੀਂ ਪਤਾ। ਅਸੀਂ ਰਿਪੋਰਟ ਲਿਖਾਈ ਜੇ, ਪਰ ਅਜੇ ਤੱਕ ਨਹੀਂ ਪਤਾ ਲੱਗਾ।
ਤੇ ਉਹਨਾਂ ਦਾ ਕੋਈ ਨੰਬਰ ਵਗੈਰਾ ਤੁਸੀਂ ਕਹਿ ਰਹੇ ਆਇਆ ਮੈਂ ਨੰਬਰ, ਕੋਈ ਨੰਬਰ ਪਤਾ ਲੱਗਾ ਮੋਟਰਸਾਈਕਲ ਦਾ?
ਹਾਂਜੀ। ਨੰਬਰ ਪਲਾ ਫੋਟੋ ਖਿੱਚੀ ਉਹ ਮੁੰਡਿਆਂ ਨੇ ਅਤੇ ਉਹ ਦਿੱਤੀ।
ਪੁਲਿਸ ਨੂੰ ਸ਼ਿਕਾਇਤ ਦਰਜ ਕਰਾਈ?
ਹਾਂਜੀ ਹਾਂਜੀ, ਕਰਾਈ ਜੇ।
ਕੀ ਹੁਣ ਪੁਲਿਸ ਦਾ ਕਹਿਣਾ ਵਾ ਇਸ ਸੰਬੰਧ?
ਆਂਦੇ ਕਾਰਵਾਈ ਕਰਾਂਗੇ, ਹੁਣ ਵੇਖੋ ਹੁਣ ਗਾੜੀ ਅੱਗੇ।
ਫਾਦਰ ਸਾਹਿਬ ਦੇ ਕਿੰਨੀ ਕੁ ਸੱਟ ਲੱਗੀ ਹੈ?
ਉਹਨਾਂ ਦਾ ਚੂਲਾ ਟੁੱਟ ਗਿਆ ਜੇ, ਪੱਟ ਪਾਟ ਗਿਆ ਜੇ ਅਤੇ ਆਹ ਰਗੜਾਂ ਲੱਗੀਆਂ ਮੂੰਹ 'ਤੇ ਅਤੇ ਬਾਕੀ ਹਿੱਲਿਆ ਨਹੀਂ।
ਪਹਿ ਪਹਿਲਾਂ ਵੀ ਹੈਂਡੀਕੈਪ ਸੀ?
ਪਹਿਲਾਂ ਹੈਂਡੀਕੈਪ ਉਹ ਗੋਡਿਆਂ ਤੋਂ।
ਕੰਮ ਕੁੰਮ ਕੀ ਕਰਦੇ ਤੁਸੀਂ? ਕੰਮ ਘਰ ਦੇ ਤੁਸੀਂ ਕੰਮ ਕਰਦੇ ਹੋ ਜਾਂ?
ਮੈਂ ਖੇਤੀਬਾੜੀ ਕਰਦੇ ਜੇ ਬਸ।
ਹੁਣ ਅਹ, ਪੁਲਿਸ ਕੋ ਕੀ ਮੰਗ ਕਰਦੇ ਹੋ ਤੁਸੀਂ?
ਇਨਸਾਫ ਹੀ ਚਾਹੀਦਾ ਵਾ, ਜਾਂ ਫਿਰ ਪੇਸ਼ ਹੋਣ ਜਾਂ ਫਿਰ ਖਰਚਾ ਖੁਰਚਾ ਭਰਨ, ਕਾਨੂੰਨੀ ਕਾਰਵਾਈ ਕਰਨ ਬਸ, ਹੋਰ ਤਾਂ ਅਸੀਂ ਕੀ ਕਰਨਾ।
ਕਿੱਥੇ ਜਾ ਰਹੇ ਤੁਹਾਡੇ ਫਾਦਰ ਸਾਹਿਬ?
ਦਵਾਈ ਲੈ ਕੇ ਆਉਂਦੇ ਸੀ, ਉਹ ਹੈਂਡੀਕੈਪ ਆ।
ਦਵਾਈ ਲੈ ਕੇ ਵਾਪਸ ਆ ਰਹੇ ਤੇ ਐਕਸੀਡੈਂਟ ਕਿੱਥੇ ਕੁ ਜੀ ਹੋਇਆ?
ਹਾਂਜੀ ਹਾਂਜੀ। ਐਕਸੀਡੈਂਟ ਭੋਪੜ ਲੱਗਣ ਲਾਗੇ ਰਾਹ ਪੈਂਦਾ ਜੇ।
ਕਿਸ ਚੀਜ਼ ਨਾਲ ਹੋਇਆ ਜੀ?
ਮੋਟਰਸਾਈਕਲ ਨਾਲ ਹੋਇਆ ਜੇ। ਹਾਂਜੀ।
ਮੋਟਰਸਾਈਕਲ ਸਵਾਰਾਂ ਦਾ ਲੱਗਾ ਪਤਾ ਕੌਣ ਸੀ?
ਨਹੀਂ, ਅਜੇ ਤੱਕ ਨਹੀਂ ਪਤਾ। ਅਸੀਂ ਰਿਪੋਰਟ ਲਿਖਾਈ ਜੇ, ਪਰ ਅਜੇ ਤੱਕ ਨਹੀਂ ਪਤਾ ਲੱਗਾ।
ਤੇ ਉਹਨਾਂ ਦਾ ਕੋਈ ਨੰਬਰ ਵਗੈਰਾ ਤੁਸੀਂ ਕਹਿ ਰਹੇ ਆਇਆ ਮੈਂ ਨੰਬਰ, ਕੋਈ ਨੰਬਰ ਪਤਾ ਲੱਗਾ ਮੋਟਰਸਾਈਕਲ ਦਾ?
ਹਾਂਜੀ। ਨੰਬਰ ਪਲਾ ਫੋਟੋ ਖਿੱਚੀ ਉਹ ਮੁੰਡਿਆਂ ਨੇ ਅਤੇ ਉਹ ਦਿੱਤੀ।
ਪੁਲਿਸ ਨੂੰ ਸ਼ਿਕਾਇਤ ਦਰਜ ਕਰਾਈ?
ਹਾਂਜੀ ਹਾਂਜੀ, ਕਰਾਈ ਜੇ।
ਕੀ ਹੁਣ ਪੁਲਿਸ ਦਾ ਕਹਿਣਾ ਵਾ ਇਸ ਸੰਬੰਧ?
ਆਂਦੇ ਕਾਰਵਾਈ ਕਰਾਂਗੇ, ਹੁਣ ਵੇਖੋ ਹੁਣ ਗਾੜੀ ਅੱਗੇ।
ਫਾਦਰ ਸਾਹਿਬ ਦੇ ਕਿੰਨੀ ਕੁ ਸੱਟ ਲੱਗੀ ਹੈ?
ਉਹਨਾਂ ਦਾ ਚੂਲਾ ਟੁੱਟ ਗਿਆ ਜੇ, ਪੱਟ ਪਾਟ ਗਿਆ ਜੇ ਅਤੇ ਆਹ ਰਗੜਾਂ ਲੱਗੀਆਂ ਮੂੰਹ 'ਤੇ।
ਅਤੇ ਬਾਕੀ ਹਿੱਲਿਆ ਨਹੀਂ।
ਪਹਿ ਪਹਿਲਾਂ ਵੀ ਹੈਂਡੀਕੈਪ ਹੈ?
ਪਹਿਲਾਂ ਹੈਂਡੀਕੈਪ ਉਹ ਗੋਡਿਆਂ ਤੋਂ।
ਕੰਮ ਕੁੰਮ ਕੀ ਕਰਦੇ ਤੁਸੀਂ? ਕੰਮ ਘਰ ਦੇ ਤੁਸੀਂ ਕੰਮ ਕਰਦੇ ਹੋ ਜਾਂ?
ਮੈਂ ਖੇਤੀਬਾੜੀ ਕਰਦੇ ਜੀ ਬਸ।
ਹੁਣ ਅ, ਪੁਲਿਸ ਕੋ ਕੀ ਮੰਗ ਕਰਦੇ ਹੋ ਤੁਸੀਂ?
ਇਨਸਾਫ ਹੀ ਚਾਹੀਦਾ ਵਾ, ਜਾਂ ਫਿਰ ਪੇਸ਼ ਹੋਣ ਜਾਂ ਫਿਰ ਖਰਚਾ ਖੁਰਚਾ ਭਰਨ, ਕਾਨੂੰਨੀ ਕਾਰਵਾਈ ਕਰਨ। ਬਸ ਹੋਰ ਤਾਂ ਅਸੀਂ ਕੀ ਕਰਨਾ।